ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੈ। ਗੁਜਰੀ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ 15 ਸ਼ਲੋਕ ਸੰਪੂਰਨ ਹੋਏ। ਇਸ ਵਾਰ ਦੇ ਪਾਤਸ਼ਾਹ ਜੀ ਦਾ 16ਵਾਂ ਸ਼ਲੋਕ ਭਾਈ ਆਰੰਭ ਹੋ ਰਿਹਾ ਹੈ। ਆਪਣੀ ਰਸਨਾ ਤੋਂ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਤਿਸ ਨੂੰ ਆਖੀਐ ਜੇ ਸੱਚਾ ਗਹਿਰ ਗੰਭੀਰ। ਵਾਹ ਵਾਹ ਤਿਸ ਨੂੰ ਆਖੀਐ ਜੇ ਗੁਣ ਦਾਤਾ ਮਤ ਧੀਰ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸੱਚੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਇਹ ਸ਼ਬਦ ਆਰੰਭ ਕਰ ਰਹੇ ਹਨ। ਜਿਵੇਂ ਕਿ ਪਿਛਲੇ ਸ਼ਲੋਕਾਂ ਸ਼ਬਦਾਂ ਦੇ ਵਿੱਚ ਵੀ ਮਹਾਰਾਜ ਨੇ ਮਾਲਕ ਦੀ ਉਸਤਤ ਗਾਇਨ ਕੀਤੀ ਹੈ, ਇੱਥੇ ਵੀ ਪਾਤਸ਼ਾਹ ਜੀ ਬਚਨ ਕਰਦੇ ਨੇ, ਵਾਹ ਵਾਹ ਤਿਸ ਨੂੰ ਆਖੀਐ। ਮਹਾਰਾਜ ਜੀ ਕਹਿੰਦੇ ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ ਜੇ ਸੱਚਾ ਗਹਿਰ ਗੰਭੀਰ। ਮਹਾਰਾਜ ਜੀ ਕਹਿੰਦੇ ਉਹ ਸੱਚਾ ਵੀ ਹੈ, ਗਹਿਰ ਵੀ ਹੈ, ਗੰਭੀਰ ਵੀ ਹੈ। ਉਹ ਮਾਲਕ ਹੈ ਜਿਹੜਾ ਪ੍ਰਭੂ। ਮਹਾਰਾਜ ਜੀ ਕਹਿੰਦੇ ਉਹਦੀ ਵਾਹ ਵਾਹ ਕਰਨੀ ਚਾਹੀਦੀ ਹੈ। ਸਿਫਤ ਭਾਵ ਵਾਹ ਵਾਹ ਤੋਂ ਸਿਫਤ ਸਲਾਹ ਗਾਇਨ ਕਰਨੀ ਚਾਹੀਦੀ ਹੈ, ਆਖਣੀ ਚਾਹੀਦੀ ਹੈ। ਮਹਾਰਾਜ ਜੀ ਕਹਿੰਦੇ ਕਿਉਂ ਉਹ ਸੱਚਾ ਹੈ ਮਾਲਕ। ਪਾਤਸ਼ਾਹ ਜੀ ਕਹਿੰਦੇ ਉਹ ਗਹਿਰ ਵੀ ਹੈ, ਭਾਵ ਕੀ ਗਹਿਰਾ ਵੀ ਹੈ, ਤੇ ਉਹ ਗੰਭੀਰ ਵੀ ਹੈ, ਭਾਵ ਕੀ ਵੱਡਾ ਹੈ, ਸਮਰੱਥ ਹੈ। ਗਹਿਰ ਗੰਭੀਰ ਤੋਂ ਭਾਵ ਗਹਿਰਾ ਤੇ ਉੱਚਾ।
ਉਹ ਮਾਲਕ ਦੇ ਵਿੱਚ ਅਨੇਕਾਂ ਹੀ ਗੁਣ ਹਨ, ਇਸ ਕਰਕੇ ਉਹਦੀ ਵਡਿਆਈ ਕਰਨੀ ਚਾਹੀਦੀ ਹੈ। ਵਾਹ ਵਾਹ ਤਿਸ ਨੂੰ ਆਖੀਐ ਜੇ ਗੁਣ ਦਾਤਾ ਮਤ ਧੀਰ। ਤੇ ਮਹਾਰਾਜ ਜੀ ਕਹਿੰਦੇ ਉਹ ਗੁਣਾਂ ਦਾ ਖਜ਼ਾਨਾ ਹੈ ਦਾਤਾ, ਉਹਦੀ ਵਾਹ ਵਾਹ ਕਰਨੀ ਬਣਦੀ ਹੈ, ਸੋਭਾ ਗਾਣੀ ਉਹਦੀ ਬਣਦੀ ਹੈ। ਮਹਾਰਾਜ ਜੀ ਕਹਿੰਦੇ ਵਾਹ ਵਾਹ ਤਿਸ ਨੂੰ ਆਖੀਐ ਇਹ ਗੁਣ ਦਾਤਾ, ਉਹ ਗੁਣਾਂ ਦਾ ਦਾਤਾ ਹੈ, ਮਤ ਧੀਰ। ਮਹਾਰਾਜ ਜੀ ਕਹਿੰਦੇ ਉਹ ਸਭ ਨੂੰ ਮੱਤ ਦੇਣ ਵਾਲਾ, ਬੁੱਧੀ ਬਖਸ਼ਣ ਵਾਲਾ ਹੈ, ਧੀਰਜ ਦੇਣ ਵਾਲਾ, ਸੰਤੋਖ। ਇਸ ਕਰਕੇ ਉਹਦੀ ਵਾਹ ਵਾਹ ਕਰਨੀ ਚਾਹੀਦੀ ਹੈ, ਸਿਫਤ ਸਲਾਹ ਕਰਨੀ ਚਾਹੀਦੀ ਹੈ। ਵਾਹ ਵਾਹ ਤਿਸ ਨੂੰ ਆਖੀਐ ਜੇ ਸਭ ਮਹਿ ਰਿਹਾ ਸਮਾਏ। ਤੇ ਮਹਾਰਾਜ ਜੀ ਕਹਿੰਦੇ ਉਹਦੀ ਭਾਈ ਸਿਫਤ ਸਲਾਹ ਗਾਣੀ ਚਾਹੀਦੀ ਹੈ, ਕਿਉਂ? ਉਹ ਸਾਰਿਆਂ ਵਿੱਚ ਸਮਾਇਆ ਹੈ। ਜੇ ਸਭ ਮਹਿ ਰਿਹਾ ਸਮਾਏ, ਮਹਾਰਾਜ ਜੀ ਕਹਿੰਦੇ ਉਹ ਕਣ ਕਣ ਵਿੱਚ ਸੁਭਾਏਮਾਨ ਹੈ, ਹਰ ਚੀਜ਼ ਵਿੱਚ ਉਹਦਾ ਵਾਸ ਹੈ, ਉਹ ਸਮਾਇਆ। ਇਸ ਕਰਕੇ ਮਹਾਰਾਜ ਜੀ ਕਹਿੰਦੇ ਉਹਦੀ ਵਾਹ ਵਾਹ ਕਰਨੀ ਚਾਹੀਦੀ, ਉਹਦੀ ਸਿਫਤ ਗਾਣੀ ਚਾਹੀਦੀ ਹੈ। ਵਾਹ ਵਾਹ ਤਿਸ ਨੂੰ ਆਖੀਐ ਜੇ ਦਿੰਦਾ ਰਿਜ਼ਕ ਸਬਾਹੇ। ਮਹਾਰਾਜ ਜੀ ਕਹਿੰਦੇ ਉਹ ਰਿਜ਼ਕ ਦੇ ਰਿਹਾ ਸਾਰਿਆਂ। ਉਹਦੇ ਗੁਣ ਦੱਸ ਰਹੇ ਹਨ ਮਹਾਰਾਜ ਜੀ ਗਿਣ ਕੇ ਗੁਰੂ ਅਮਰਦਾਸ ਸਤਿਗੁਰੂ ਜੀ ਗੁਣ ਦੱਸਦੇ ਹਨ ਤੇ ਕਹਿੰਦੇ ਹਨ ਭਾਈ ਉਹਦੀ ਵਾਹ ਵਾਹ ਕਰੋ, ਉਹਦੀ ਉਸਤਤ ਗਾਓ। ਮਹਾਰਾਜ ਜੀ ਕਹਿੰਦੇ ਉਹ ਇਸ ਕਰਕੇ ਵਾਹ ਹੈ, ਨਾਲ ਦੱਸ ਰਹੇ ਨੇ ਪਾਤਸ਼ਾਹ ਜੀ, ਕਹਿੰਦੇ ਵਾਹ ਵਾਹ ਤਿਸ ਨੂੰ ਆਖੀਐ ਜੇ ਸਭ ਮਹਿ ਰਿਹਾ ਸਮਾਏ, ਵਾਹ ਵਾਹ ਤਿਸ ਨੂੰ ਆਖੀਐ ਜੇ ਦਿੰਦਾ ਰਿਜ਼ਕ ਸਬਾਹੇ। ਮਹਾਰਾਜ ਜੀ ਕਹਿੰਦੇ ਉਹ ਸਾਰਿਆਂ ਇਸ ਕਰਕੇ ਉਹਦੀ ਵਾਹ ਕਰਨੀ ਹੈ, ਉਹ ਸਾਰੇ ਜੀਵਾਂ ਨੂੰ ਰਿਜ਼ਕ ਦੇ ਰਿਹਾ ਹੈ। ਸੈਲ ਪੱਥਰ ਮੈਂ ਜੰਤੁ ਉਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਉੱਡੈ ਉੱਡ ਆਵੈ ਸੈ ਕੋਸਾ, ਤਿਸ ਪਾਛੇ ਬਚਰੇ ਛਰਿਆ, ਤਨ ਕਵਨ ਖਲਾਵੈ ਕਵਨ ਚਗਾਵੈ, ਮਨ ਮਹਿ ਸਿਮਰਨ ਕਰਿਆ। ਸਾਹਮਣੇ ਆ ਗਈ ਨਾ ਆਪਣੇ ਆਪ ਉਦਾਹਰਣ, ਉਹ ਇੰਨੇ ਜੀਵਾਂ ਨੂੰ ਦੇਖੋ ਦੇ ਰਿਹਾ ਹੈ। ਮਨੁੱਖਤਾ ਹੀ ਨਹੀਂ ਕਿ ਮਨੁੱਖ ਨੂੰ ਹੀ ਦੇ ਰਿਹਾ, ਉਹ ਮਾਲਕ ਹੈ। ਦੇਖੋ ਜਿੱਥੇ ਪਹੁੰਚ ਹੀ ਨਹੀਂ ਕਿਸੇ ਦੀ, ਉੱਥੇ ਵੀ ਉਹ ਭੋਜਨ ਪਹੁੰਚਾ ਰਿਹਾ ਹੈ। ਪੱਥਰਾਂ, ਸੈਲ ਪੱਥਰਾਂ ਦੇ ਵਿੱਚ ਜੀਵਾਂ ਨੂੰ ਪਾਲ ਰਿਹਾ ਏ। ਕੂੰਜਾਂ ਬੱਚੇ ਦੇ ਕੇ ਆ ਜਾਂਦੀਆਂ ਪਰਬਤਾਂ ਤੋਂ, 6 ਮਹੀਨੇ ਜਾਂਦੀਆਂ ਹੀ ਨਹੀਂ। ਉਹ ਐਸਾ ਪੰਛੀ ਆ, ਉੱਡ ਕੇ ਉਡਾਰੀ ਮਾਰ ਜਾਂਦਾ ਬੱਚੇ ਦੇਣ ਸਾਰ, ਕੂੰਜਾਂ ਦੀ ਉਡਾਰੀ ਲੰਬੀ ਹੁੰਦੀ ਹੈ। ਤੇ ਮਹਾਰਾਜ ਜੀ ਕਹਿੰਦੇ ਉੱਡੇ ਉੱਡ ਆਵੈ ਸੈ ਕੋਸਾ, ਕੋਸਾਂ ਅਨੇਕਾਂ ਹੀ ਯੋਜਨ ਅੱਗੇ ਆ ਜਾਂਦੀ ਹੈ ਕੂੰਜ, ਕੋਈ ਪਤਾ ਹੀ ਨਹੀਂ ਬੱਚੇ ਕਿੱਥੇ ਹਨ। ਦੇਖੋ ਅਰਦਾਸ ਕਰਦੀ ਰਹਿੰਦੀ ਉੱਥੇ ਬੈਠੀ। ਦੇਖੋ ਪੰਛੀਆਂ ਦੀ ਵੀ ਮਹਾਰਾਜ ਅਰਦਾਸ ਸੁਣਦੇ ਹਨ। ਆਪਾਂ ਕਹਿੰਦੇ ਨੇ ਸਾਡੀ ਸੁਣਦੇ ਨਹੀਂ ਮਹਾਰਾਜ, ਅਸੀਂ ਆਪ ਖੁਦ ਕੰਨਾਂ ਤੋਂ ਬੋਲੇ ਆ, ਜੀਭਾਂ ਤੋਂ ਤੋਤਲੇ ਆ, ਕੋਈ ਚੱਜ ਨਾਲ ਬੋਲਦੇ ਨਹੀਂ ਮਹਾਰਾਜ ਅੱਗੇ, ਗਲਤ ਬੋਲ ਦਿੰਦੇ ਆ।
ਹੰਕਾਰ ਹਉਮੈ ਵਿੱਚ ਉਹਦੇ ਅੱਗੇ, ਹੰਕਾਰ ਅੱਗੇ ਉਹਦੇ ਹੁਕਮ ਚਲਾਉਣਾ ਚਾਹੁੰਦੇ ਆ ਮਾਲਕ ਦੇ। ਸਾਡਾ ਕਿਉਂ ਸੁਭਾਅ ਬਣਿਆ ਹੋਇਆ? ਸਾਡਾ ਸੁਭਾਅ ਹੈ ਕਿ ਅਸੀਂ ਹਰ ਇੱਕ ਦੇ ਹੁਕਮ ਚਲਾਉਂਦੇ ਆ, ਤੇ ਜਦੋਂ ਮਾਲਕ ਕੋਲ, ਬਾਪੂ ਕੋਲ ਆਉਂਦੇ ਹਾਂ, ਇੱਥੇ ਵੀ ਹੁਕਮ ਚਲਾਉਂਦੇ ਆ। ਕਹਿੰਦੇ ਮਹਾਰਾਜ ਆ ਲਓ 10 ਰੁਪਏ, ਆਹ ਕਾਰਜ ਕਰ ਦਿਓ, ਕਿਉਂਕਿ ਛਾਤੀ ਚੌੜੀ ਕਰਕੇ ਕਹਿੰਦੇ ਆ ਅਸੀਂ। ਕਦੀ ਭਿਖਾਰੀ ਬਣ ਕੇ ਦੇਖੋ, ਉਹਦੇ ਦਰ ਦਾ ਗੋਲਾ ਬਣ ਕੇ ਉਹਦੇ ਚਰਨਾਂ ਵਿੱਚ ਬੇਨਤੀ ਕੀਤੀ ਹੋਏ ਤੇ ਮਹਾਰਾਜ ਕਦੀ ਨਹੀਂ ਮੋੜਦੇ। ਉਹਦੇ ਘਰ ਤਾਂ ਭੰਡਾਰੇ ਭਰੇ ਪਏ ਆ, ਤੇ ਕਿਤੇ ਮੱਖਣ ਸ਼ਾਹ ਇਸ ਤਰ੍ਹਾਂ ਕਰਦਾ ਉਹਦੀ ਮੰਨਦੇ ਮਹਾਰਾਜ ਜੀ? ਕਿਤੇ ਐਡੀ ਦੂਰ ਜਾਂਦੇ? ਕਿੱਥੇ ਉਹ ਸਾਗਰ ਸੀ ਤੇ ਕਿੱਥੇ ਮਹਾਰਾਜ ਜੀ ਬੈਠੇ ਹਨ ਬਾਬੇ ਬਕਾਲੇ। ਤੇ ਮੱਖਣ ਸ਼ਾਹ ਬੇਨਤੀ ਉਹਦੀ ਭਿਖਾਰੀ ਵਾਲੀ ਸੀ। ਉਹਨੇ ਗਲ 'ਚ ਪੱਲਾ ਪਾਇਆ, ਸ਼ਾਹੂਕਾਰ ਸੀ, ਦੇਖੋ ਵੱਡਾ ਵਪਾਰੀ, ਹੀਰਿਆਂ ਦਾ ਵਪਾਰੀ ਕੋਈ ਛੋਟਾ ਵਪਾਰੀ ਹੁੰਦਾ? ਜਿਹਦੇ ਘਰ ਕੋਈ ਕਮੀ ਨਹੀਂ ਸੀ, ਆਲੇ ਦੁਆਲੇ ਦੇਖੋ ਸੇਵਾਦਾਰ ਖੜੇ ਰਹਿੰਦੇ ਸੀ। ਤੇ ਅੱਜ ਉਹ ਭਿਖਾਰੀ ਬਣਿਆ, ਗਲ 'ਚ ਪੱਲਾ ਪਾਇਆ। ਮਹਾਰਾਜ ਜੀ ਕਹਿੰਦੇ ਕੁਝ ਸਤਿਗੁਰੂ ਜੀ ਕੁਝ ਵੀ ਨਹੀਂ ਮੇਰੇ ਕੋਲ, ਇਹ ਜਿੰਨਾ ਖਜ਼ਾਨਾ ਤੁਹਾਡਾ ਬਖਸ਼ਿਆ, ਜਹਾਜ਼ ਬੇੜਾ ਡੁੱਬ ਰਿਹਾ ਤੇ ਤੁਸੀਂ ਪਾਰ ਲਾਣਾ, ਮੈਨੂੰ ਪਤਾ ਤੁਹਾਡੇ ਤੋਂ ਬਿਨਾਂ ਕੋਈ ਸੰਸਾਰ ਵਿੱਚ ਪਾਰ ਲਾ ਹੀ ਨਹੀਂ ਸਕਦਾ, ਤੁਸੀਂ ਜ਼ਿੰਦਗੀ ਦਾ ਬੇੜਾ ਪਾਰ ਲਾ ਸਕਦੇ ਹੋ। ਇਹ ਤਾਂ ਦੁਨਿਆਵੀ ਜਹਾਜ਼ ਹੈ, ਉਹਦੀ ਬੇਨਤੀ 'ਚ ਪਾਵਰ ਸੀ। ਇਹਦੇ ਤੇ ਦੁਨਿਆਵੀ ਜਹਾਜ਼ ਹੈ, ਇਹ ਤਾਂ ਕੁਛ ਵੀ ਨਹੀਂ ਤੁਹਾਡੇ ਸਾਹਮਣੇ ਤਾਂ ਕੁਛ ਹੈ। ਇਹ ਸੰਸਾਰ ਤੋਂ ਸਾਨੂੰ ਪਾਰ ਕਰ ਦਿੰਦੇ ਹੋ ਤੁਸੀਂ, ਮਿਹਰ ਕਰੋ, ਕਿਰਪਾ ਕਰੋ, ਇੱਕ ਗਰੀਬ ਦਾ, ਤੁਹਾਡੇ ਨੌਕਰ ਦਾ ਬੇੜਾ ਪਾਰ ਕਰ ਦੇਵੋ, ਜੇ ਤਾਂ ਮੇਰੇ ਵਿੱਚ ਸਾਹ ਬਾਕੀ ਹਨ। ਤੇ ਮਹਾਰਾਜ ਦੇਖੋ ਕਿੱਥੋਂ ਗਏ ਬੇੜਾ ਪਾਰ ਕਰਨ। ਤੇ ਉਹਨੂੰ ਸਤਿਗੁਰਾਂ ਨੂੰ ਪ੍ਰਗਟ ਕਰਨ ਵਾਲਾ ਵੀ ਇਹੀ ਮੱਖਣ ਸ਼ਾਹ ਲੁਬਾਣਾ। ਪਹਿਲੋਂ ਮਹਾਰਾਜ ਜੀ ਗੁਪਤ ਰਹਿੰਦੇ ਸੀ, ਦੇਖੋ 22 ਮੰਜੀਆਂ ਬਾਹਰ ਢਹਿ ਗਈਆਂ, ਬਨੌਟੀ ਗੁਰੂ ਸਿਹਤ ਧਾਰੀ ਬੈਠ ਗਏ ਬਾਹਰ, ਜਿਹੜੇ ਕਿ ਲੋਕਾਂ ਨੂੰ ਲੁੱਟ ਰਹੇ ਸੀ, ਸੰਗਤਾਂ ਨੂੰ। ਤੇ ਮਹਾਰਾਜ ਨੂੰ ਪ੍ਰਗਟ ਵੀ ਕਰਤਾ ਮੱਖਣ ਸ਼ਾਹ ਨੇ। ਮਹਾਰਾਜ ਨੇ ਬੜਾ ਰੋਕਿਆ, ਕਹਿੰਦੇ ਭਾਈ ਨਹੀਂ, ਅਸੀਂ ਦੁਨੀਆ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ। ਤੇ ਕਹਿੰਦਾ ਫਿਰ ਜੇ ਦੁਨੀਆ ਦੇ ਸਾਹਮਣੇ ਤੁਸੀਂ ਮਹਾਰਾਜ ਨਾ ਆਏ, ਬਾਹਰ ਤਾਂ ਦੇਖੋ ਗਾਹ ਪਿਆ ਹੋਇਆ, ਬਨੌਟੀ ਲੋਕਾਂ ਨੇ ਦੇਖੋ ਤਮਾਸ਼ਾ ਬਣਾਇਆ ਹੋਇਆ, ਸੰਗਤਾਂ ਨੂੰ ਗੁੰਮਰਾਹ ਕਰ ਰਹੇ ਨੇ, ਤਾਂ ਤੁਹਾਨੂੰ ਸਿੰਘਾਸਨਾਂ ਤੇ ਆਉਣਾ ਹੀ ਪੈਣਾ, ਤਖਤਾਂ ਤੇ। ਤੇ ਦੇਖੋ ਉਹਨੇ ਗਲ 'ਚ ਪੱਲਾ ਪਾਇਆ, ਐਡਾ ਵੱਡਾ ਸ਼ਾਹੂਕਾਰ ਅੱਜ ਨੌਕਰ ਬਣ ਕੇ ਬੇਨਤੀ ਕਰਦਾ ਹੈ, ਅੱਜ ਚਾਕਰ ਬਣ ਕੇ ਕੋਠੇ ਤੇ ਚੜ੍ਹਦਾ ਹੈ, ਬਾਜ਼ਾਰ ਦੇ ਵਿੱਚ ਘੁੰਮਦਾ ਹੈ, ਕਹਿੰਦਾ ਮੇਰਾ ਗੁਰੂ ਲੱਭ ਗਿਆ, ਦੁਨੀਆ ਦਾ ਗੁਰੂ ਲੱਭ ਗਿਆ। ਪਾਤਸ਼ਾਹ ਜੀ ਪ੍ਰਗਟ ਹੋ ਗਏ। ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਉਹਨੇ ਪੱਲਾ ਫੇਰਿਆ, ਰੌਲਾ ਪਾਇਆ, ਕਹਿੰਦੇ ਤਾਂ ਡੁਪਲੀਕੇਟ ਹਨ ਜਿਹੜੇ ਬਾਹਰ ਬੈਠੇ ਹਨ। ਜਿਹੜਾ ਸਮਰੱਥ ਗੁਰੂ ਹੈ, ਨੌਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬਿਰਾਜਮਾਨ, ਉਹ ਤਾਂ ਅੰਦਰ ਬੈਠੇ ਹਨ, ਪ੍ਰਗਟ ਕਰਤਾ ਮਹਾਰਾਜ ਨੇ।
ਕਿਉਂਕਿ ਜਦੋਂ ਬੇਨਤੀ ਦੇ ਵਿੱਚ ਨਿਮਰਤਾ ਹੋਵੇਗੀ, ਸਹਿਜ ਹੋਵੇਗੀ, ਸੰਤੋਖ ਹੋਵੇਗਾ, ਧੀਰਜ ਹੋਵੇਗੀ, ਤੇ ਮਹਾਰਾਜ ਰਾਜੇ ਹਨ ਦੁਨੀਆ ਦੇ। ਇਹਨਾਂ ਅੱਗੇ ਆਣ ਕੇ ਨੌਕਰ ਬਣ ਕੇ, ਨਿਮਾਣੇ ਬਣ ਕੇ ਬੇਨਤੀ ਕਰੀਏ, ਮਹਾਰਾਜ ਜੀ ਕਦੀ ਝੋਲੀ ਖਾਲੀ ਨਹੀਂ ਜਾਣ ਦਿੰਦੇ, ਉਹ ਭਰ ਕੇ ਭੇਜਦੇ ਨੇ ਹਰ ਕਿਸੇ ਦੀ ਝੋਲੀ। ਉੱਥੇ ਤਾਂ ਵੱਡੇ ਵੱਡੇ ਰੱਜ ਗਏ। ਮਹਾਰਾਜ ਨੇ ਰਜਾ ਤੇ ਜਦੋਂ ਨਿਮਰਤਾ ਚ ਆਏ, ਸ਼ਾਹੂਕਾਰ ਦੇਖੋ ਮੱਖਣ ਸ਼ਾਹ ਜੀ ਨੂੰ ਰਜਾਤਾ, ਖੁਸ਼ ਕਰਤਾ, ਦੁਨੀਆ ਦੇ ਸਾਰੇ ਦੁੱਖ ਕਲੇਸ਼ ਮਿਟਾ ਤੇ ਮਹਾਰਾਜ ਨੇ। ਜਿੱਥੇ ਬੇੜਾ ਹੀ ਨਹੀਂ ਪਾਰ ਲਾਇਆ, ਉੱਥੇ ਸੰਤੋਖ ਵੀ ਬਖਸ਼ਿਆ, ਧੀਰਜ ਵੀ ਬਖਸ਼ੀ, ਸੁੱਖ ਸਹਿਜ ਬਖਸ਼ਿਆ। ਉਹ ਦੁਨੀਆ ਤੋਂ ਹੀ ਮਹਾਰਾਜ ਜੀ ਕਹਿੰਦੇ ਬੇੜਾ ਪਾਰ ਕਰਤਾ। ਸੰਸਾਰੀ ਬੇੜਾ ਤਾਂ ਉਹਨਾਂ ਕੀਤਾ ਹੀ, ਨਾਲ ਮਹਾਰਾਜ ਨੇ ਲੋਕ ਪਰਲੋਕ ਦਾ ਮਹਾਰਾਜ ਨੇ ਸਵਾਰਤਾ। ਉਹ ਮਹਾਰਾਜ ਜੀ ਦੇਖੋ ਜਦੋਂ ਖੁਸ਼ੀ ਦੇ ਘਰ ਵਿੱਚ ਆਉਂਦੇ ਹਨ, ਉਹ ਲੋਕ ਪਰਲੋਕ ਹੀ ਸਵਾਰ ਦਿੰਦੇ ਨੇ। ਦੁਨਿਆਵੀ ਵਸਤੂਆਂ ਤਾਂ ਉਹਦੇ ਹੁਕਮ ਦੇ ਵਿੱਚ ਹਨ, ਜਿਹੜੀਆਂ ਸਾਨੂੰ ਮਿਲਦੀਆਂ ਨੇ ਤਾਂ ਉਹਦਾ ਹੁਕਮ ਹੈ। ਆਵਣ ਜਾਣਾ ਸੰਸਾਰ, ਹਰ ਵਸਤੂ ਦਾ ਸਮਾਂ ਹੈ। ਤੇ ਪਿਆਰਿਓ, ਉਹ ਤੋਂ ਉੱਪਰ ਉਹ ਮਾਲਕ ਦਾ ਹੱਥ ਜਦੋਂ ਸੀਸ ਤੇ ਆ ਜਾਂਦਾ, ਫਿਰ ਲੋਕ ਪਰਲੋਕ ਦੇ ਸੁੱਖਾਂ ਦੀ ਚਾਹ ਹੀ ਲਹਿ ਜਾਂਦੀ ਹੈ। ਦੇਖੋ ਇੱਥੇ ਇਤਿਹਾਸ ਦੇ ਵਿੱਚ ਗਿਣਤੀ ਤੋਂ ਪਰੇ ਸਿੰਘ ਪਏ ਹਨ। ਭਾਈ ਦੇਖੋ, ਭਾਈ ਭਿਖਾਰੀ ਵਰਗੇ ਦੇਖੋ, ਜਿਨ੍ਹਾਂ ਨੂੰ ਸੰਤੋਖ ਬਖਸ਼ਿਆ, ਭਾਣਾ ਮੰਨਣ ਦੀ ਜਾਚ ਆ ਗਈ। ਭਾਈ ਆਦਮ ਜੀ ਨੂੰ ਸੰਤੋਖ ਬਖਸ਼ਿਆ, ਪੀਰਾਂ ਤੋਂ ਜਾਣਾ ਹਟ ਗਏ, ਮੜ੍ਹੀਆਂ ਮਸਾਣੀਆਂ ਨੂੰ ਛੱਡਤਾ, ਘਰ ਪੀਰ ਬਣਾਇਆ ਹੋਇਆ ਸੀ ਉਹ ਵੀ ਤੋੜਤਾ, ਡੰਗਰ ਵੀ ਲੋਕ ਛੱਡ ਤੇ, ਪੈਲੀ ਵੀ ਛੱਡਤੀ, ਜਾਇਦਾਦ ਵੀ ਵੰਡਤੀ ਲੋਕਾਂ ਵਿੱਚ। ਤੇ ਲੋਕ ਪਿੰਡ ਦੇ ਕਹਿੰਦੇ ਨੇ ਪਾਗਲ ਹੈ, ਇਹ ਤਾਂ ਪਾਗਲ ਹੋ ਗਿਆ ਕਿਉਂਕਿ ਬੱਚਾ ਨਹੀਂ ਮਿਲਿਆ, ਪੁੱਤਰ ਦੀ ਦਾਤ ਨਹੀਂ ਮਿਲੀ, ਇਸ ਕਰਕੇ ਪਾਗਲ ਹੋ ਗਿਆ, ਪੀਰਾਂ ਨੂੰ ਤੋੜਿਆ ਨਹੀਂ, ਪੀਰਾਂ ਮੜ੍ਹੀਆਂ ਮਸਾਣੀਆਂ ਨੂੰ ਭੰਨਤਾ, ਇਸ ਵਾਸਤੇ ਇਹਦੇ ਵਿੱਚ ਪੀਰ ਆ ਗਏ, ਪਾਗਲ ਹੋ ਗਿਆ, ਇਸ ਕਰਕੇ ਤੁਰਿਆ ਫਿਰਦਾ, ਐਵੇਂ ਜਾਇਦਾਦ ਵੰਡੀ ਜਾਂਦਾ। ਲੋਕ ਨਾਲੇ ਲਈ ਵੀ ਜਾਂਦੇ ਹਨ, ਨਾਲੇ ਮਖੌਲ ਕਰਦੇ ਹਨ ਭਾਈ ਸਾਹਿਬ ਨੂੰ। ਪਰ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜ ਜਾਵੇ, ਉਹਨਾਂ ਨੂੰ ਲੋਕ ਪਾਗਲ ਹੀ ਕਹਿੰਦੇ ਹਨ ਕਿ ਇਹ ਤਾਂ ਪਾਗਲ ਹੀ ਤੁਰਿਆ ਫਿਰਦਾ। ਤੇ ਉਹ ਐਸਾ ਜੁੜਿਆ, ਦੇਖੋ ਮਹਾਰਾਜ ਨੇ 70 ਸਾਲ ਦੀ ਉਮਰ ਵਿੱਚ ਆਵਾਜ਼ ਮਾਰੀ, ਭਰੇ ਦੀਵਾਨ ਵਿੱਚ ਮਾਰ ਮਾਰੀ, ਕਹਿੰਦੇ ਆਦਮ ਜੀ ਆ ਜਾਓ ਅੱਗੇ, ਤੁਹਾਡੀ ਬੇਨਤੀ ਮਹਾਰਾਜ ਨੇ ਸੁਣ ਲਈ ਹੈ, ਤੁਹਾਡੀ ਸੇਵਾ ਸਫਲ ਹੋ ਗਈ ਹੈ, ਪ੍ਰਵਾਨ ਹੋ ਗਈ ਹੈ, ਕੀ ਚਾਹੀਦਾ? ਭਾਈ ਸਾਹਿਬ ਜੀ ਨੇ ਦੇਖੋ ਨੀਵੀਂ ਪਾਈ ਹੋਈ ਹੈ, ਭਾਈ ਆਦਮ ਜੀ ਨੇ ਨੀਵੀਂ ਪਾਈ ਹੋਈ ਹੈ। ਕਹਿੰਦੇ ਮਹਾਰਾਜ ਜਦੋਂ ਭੁੱਖ ਸੀ ਉਦੋਂ ਕੁਝ ਮਿਲਿਆ ਨਹੀਂ, ਉਦੋਂ ਪਤਾ ਨਹੀਂ ਸੀ, ਖੁੰਝ ਗਏ ਰਸਤੇ ਤੋਂ, ਐਵੇਂ ਤੁਰੇ ਫਿਰੇ ਮੜ੍ਹੀਆਂ ਮਸਾਣੀਆਂ ਤੇ ਦੀਵੇ ਲਾਉਂਦੇ ਰਹੇ, ਤੇ ਅੱਜ ਭੁੱਖ ਹੀ ਨਹੀਂ ਛੱਡੀ ਤੁਸੀਂ। ਉਦੋਂ ਭੁੱਖ ਸੀ ਧੀਆਂ ਪੁੱਤਰਾਂ ਦੀ, ਸੰਸਾਰ ਦੀ ਭੁੱਖ ਸੀ, ਤਾਂ ਉਦੋਂ ਮੰਗਦੇ ਸੀ। 70 ਸਾਲ ਦੀ ਉਮਰ ਹੋ ਗਈ, ਹੁਣ ਤੇ ਬੁਢੇਪਾ ਆ ਗਿਆ, ਹੁਣ ਮੰਗਣ ਨੂੰ ਚਿੱਤ ਨਹੀਂ ਕਰਦਾ, ਸ਼ਰਮ ਆਉਂਦੀ ਹੈ ਸੰਗਤ ਦੇ ਸਾਹਮਣੇ। ਨੀਵੀਂ ਪਾ ਕੇ ਖੜ੍ਹੇ ਰਹੇ, ਕੁਝ ਨਹੀਂ ਬੋਲੇ। ਮਹਾਰਾਜ ਜੀ ਸਭ ਕੁਛ ਹੈ, ਹੁਣ ਤਾਂ ਰੱਜੇ ਪਏ ਆ, ਕਿਸੇ ਗੱਲ ਦੀ ਭੁੱਖ ਹੀ ਨਹੀਂ ਰਹੀ। ਭਾਈ ਆਦਮ ਜੀ ਕਹਿੰਦੇ, ਤੇ ਮਹਾਰਾਜ ਨੂੰ ਪਤਾ ਸੀ। ਪਾਤਸ਼ਾਹ ਜੀ ਕਹਿੰਦੇ ਕੱਲ੍ਹ ਨੂੰ ਆਪਣੀ ਬੀਬੀ ਨੂੰ ਬੁਲਾ ਕੇ ਲਿਆਇਓ, ਘਰ ਵਾਲੇ ਧਰਮ ਸੁਪਤਨੀ ਨੂੰ। ਤੇ ਦੂਜੇ ਦਿਨ ਜਦੋਂ ਘਰ ਜਾ ਕੇ ਸਾਰੀ ਸੁਣਾਈ ਨਾ ਮਹਾਰਾਜ ਦੇ ਬਚਨ, ਤੇ ਘਰ ਵਾਲੀ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਬੇਨਤੀ ਕਰਦੇ ਨਹੀਂ ਸੀ, ਦੱਸਣਾ ਤੇ ਸੀ ਮਹਾਰਾਜ ਨੂੰ। ਕਹਿੰਦੇ ਮੇਰੇ ਮੁਖ 'ਚ ਤਾਂ ਜੀਭ ਹੀ ਨਹੀਂ ਰਹੀ, ਮੈਂ ਬੋਲ ਹੀ ਨਹੀਂ ਪਾਇਆ ਮਹਾਰਾਜ ਦੀਆਂ ਅੱਖਾਂ 'ਚ ਅੱਖਾਂ ਪਾ ਕੇ, ਕਿਉਂਕਿ ਹੁਣ ਤਾਂ ਭੁੱਖ ਹੀ ਨਹੀਂ ਰਹੀ ਕਿਸੇ ਗੱਲ ਦੀ, ਚਾਹ ਹੀ ਖਤਮ ਹੋ ਗਈ ਹੁਣ ਤਾਂ। ਤੇ ਜਦੋਂ ਮਾਤਾ ਜੀ ਨੂੰ ਖੜਿਆ ਕੀਤਾ ਘਰ ਵਾਲੀ ਸੁਪਤਨੀ ਨੂੰ, ਤੇ ਉਸ ਵੇਲੇ ਭਾਈ ਆਦਮ ਜੀ ਦੀ ਘਰ ਵਾਲੀ ਬੋਲੀ, ਕਹਿੰਦੇ ਮਹਾਰਾਜ 70 ਸਾਲ ਧੱਕੇ ਖਾਧੇ ਹਨ, 70 ਸਾਲ ਕੋਈ ਪੀਰ ਨਹੀਂ ਛੱਡਿਆ, ਕੋਈ ਮੜ੍ਹੀ ਨਹੀਂ ਛੱਡੀ, ਕੋਈ ਨਕਲੀ ਗੁਰੂ ਨਹੀਂ ਛੱਡਿਆ। ਤੇ ਸਾਰੇ ਲੋਕਾਂ ਨੇ ਕਿਹਾ ਕਿ ਇਹ ਤਾਂ ਪਾਗਲ ਹੋ ਗਏ ਨੇ, ਜਾਇਦਾਦ ਵੇਚੀ ਜਾਂਦੇ ਨੇ। ਮਸਲ ਬੰਨਾ ਤਕੜੇ ਸੀ ਘਰ ਤੋਂ, ਜ਼ਿਮੀਂਦਾਰ ਸੀ, ਮੱਝਾਂ ਵੀ ਵੇਚਤੀਆਂ, ਜ਼ਮੀਨ ਵੀ ਸਾਰੀ ਵੇਚਤੀ, ਦੁਨੀਆ 'ਚ ਵੰਡਤਾ ਸਾਰਾ ਕੁਝ। ਕਹਿੰਦੇ ਹੁਣ ਤਾਂ ਤੁਹਾਡੇ ਦਰ ਦੇ ਭਿਖਾਰੀ ਬਣ ਕੇ ਇੱਥੇ ਆ ਗਏ ਆ, ਹੁਣ ਕੁਝ ਨਹੀਂ ਚਾਹੀਦਾ। ਪੁੱਤਰ ਦੀ ਚਾਹ ਸੀ ਮਨ ਦੇ ਵਿੱਚ, ਇੱਛਾ ਸੀ ਕਿ ਸਾਡੀ ਸੰਤਾਨ ਹੋਵੇ, ਸਾਡੀ ਅੰਸ਼ ਬੰਸ਼ ਚੱਲੇ, ਪਰ ਉਹ ਸਮਾਂ ਲੰਘ ਚੁੱਕਾ ਹੈ। ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਜੇ ਹੁਣ ਦੇ ਦਈਏ, ਹੁਣ ਮਹਾਰਾਜ ਕਿਰਪਾ ਕਰ ਦੇਣ, ਤੁਹਾਡੀ ਮਸਤਕ ਦੀ ਰੇਖਾ ਦੱਸਦੀ ਕਿ ਤੁਹਾਡੇ ਕਰਮਾਂ ਦੇ ਵਿੱਚ ਪੁੱਤਰ ਦੀ ਦਾਤ, ਸੰਤਾਨ ਦੀ ਪ੍ਰਾਪਤੀ ਨਹੀਂ ਹੈ, ਕਿਉਂਕਿ ਮੱਥੇ ਦੀ ਲਿਖਤ ਤੇ ਨਹੀਂ ਲਿਖਿਆ ਹੋਇਆ। ਦੇਖੋ ਸਮਰੱਥ ਗੁਰੂ ਕਿਸ ਤਰ੍ਹਾਂ ਦੇਖਦਾ ਹੈ। ਇਹ ਮਹਾਰਾਜ ਨੇ ਦੇਖ ਕੇ ਦੱਸਤਾ ਸਤਿਗੁਰਾਂ ਨੇ ਭਰੇ ਦੀਵਾਨ ਦੇ ਵਿੱਚ। ਕਹਿੰਦੇ ਪਰ ਤੁਸੀਂ ਸੇਵਾ ਹੀ ਇੰਨੀ ਕੀਤੀ ਹੈ, ਤੁਹਾਡਾ ਮਨ ਹੀ ਇੰਨਾ ਨਿਰਮਲ ਹੋ ਚੁੱਕਾ ਹੈ, ਤੇ ਹੁਣ ਗੁਰੂ ਜਦੋਂ ਦੇਣ ਲੱਗਦਾ ਉਹ ਫਿਰ ਦੇਖਦਾ ਨਹੀਂ ਹੈ। ਤੇ ਮਹਾਰਾਜ ਜੀ ਕਹਿੰਦੇ ਬੈਠ ਜਾਓ। ਤੇ ਮਹਾਰਾਜ ਨੇ ਅੰਤਰ ਧਿਆਨ ਹੋ ਕੇ ਤੱਕਿਆ, ਤੇ ਜਿਹੜਾ ਸਤਿਗੁਰਾਂ ਦੇ ਘਰ ਸਪੁੱਤਰ ਹੋਣਾ ਸੀ ਨਾ, ਤੇ ਮਹਾਰਾਜ ਜੀ ਕਹਿੰਦੇ ਲਓ ਫਿਰ ਤੁਹਾਡੀ ਝੋਲੀ ਭਰੀ, ਤੁਹਾਡੇ ਘਰ ਸਾਲ ਬਾਅਦ ਪੁੱਤਰ ਦੀ ਦਾਤ ਹੋਏਗੀ, ਸਪੁੱਤਰ ਪ੍ਰਾਪਤੀ ਹੋਵੇਗੀ, ਪਰ ਉਹਦਾ ਨਾਮ ਭਾਈ ਭਿਖਾਰੀ ਰੱਖਣਾ, ਉਹਦਾ ਨਾਮ ਭਾਈ ਭਗਤੂ ਜੀ ਰੱਖਣਾ ਤੁਸੀਂ। ਕਹਿੰਦੇ ਉਹਦੇ ਪੱਟ ਦੇ ਉੱਤੇ ਇੱਕ ਨਿਸ਼ਾਨ ਹੋਵੇਗਾ ਮੋਹਰ ਦਾ, ਕਹਿੰਦੇ ਇੱਥੋਂ ਤੁਸੀਂ ਚੇਤੇ ਰੱਖਣਾ ਕਿ ਇਹ ਗੁਰੂ ਘਰ ਦੀ ਦਾਤ ਹੈ। ਕਹਿੰਦੇ ਭੁੱਲ ਨਹੀਂ ਜਾਣਾ, ਕਿਤੇ ਮੱਧ ਵਿੱਚ ਹੰਕਾਰ ਵਿੱਚ ਆਣ ਕੇ ਭੁੱਲ ਜਾਓ ਗੁਰੂ ਘਰ ਨੂੰ, ਅਕਾਲ ਪੁਰਖ ਨੂੰ ਵਿਸਾਰ ਦੋ, ਪਰਮੇਸ਼ਰ ਨੂੰ। ਕਹਿੰਦੇ ਉਹਦੇ ਪੱਟ ਤੇ ਨਿਸ਼ਾਨ ਹੋਵੇਗਾ, ਇੱਥੋਂ ਸਮਝ ਜਾਇਓ ਕਿ ਮਹਾਰਾਜ ਦੀ ਦਾਤ ਹੈ ਬਖਸ਼ੀ, ਤੇ ਤੁਹਾਡੇ ਘਰ ਨੂੰ ਉਹ ਅੱਗੇ ਬਹੁਤ ਵਧਾਏਗਾ, ਅੰਸ਼ ਬੰਸ਼ ਤੁਹਾਡੀ ਭਗਤਾਂ ਦੀ ਹੋਵੇਗੀ। ਭਾਈ ਭਗਤੂ ਦੇਖੋ ਭਗਤੀ ਭਾਵਨਾ ਵਾਲੇ ਹੋਏ, ਬਹੁਤ ਲੰਮਾ ਸਮਾਂ ਇਹਨਾਂ ਦੇ ਪਰਿਵਾਰ ਅੰਸ਼ ਬੰਸ਼ ਵਧੀ, ਜਿਹੜੇ ਕਿ ਮਹਾਰਾਜ ਦੇ ਨਾਲ ਰਹੇ, ਸਤਿਗੁਰਾਂ ਦੇ ਨਾਲ ਜੰਗਾਂ ਦੇ ਵਿੱਚ ਸਾਥ ਦਿੱਤਾ। ਤੇ ਸੰਗਤ ਜੀਓ ਫਿਰ ਉਸੇ ਤਰ੍ਹਾਂ ਹੀ ਹੋਇਆ ਸੀ, ਸਾਲ ਬਾਅਦ ਬੇਟਾ ਹੋਇਆ ਤੇ ਉਹਦੇ ਪੱਟ ਦੇ ਉੱਤੇ ਮੋਹਰ ਸੀ ਮਹਾਰਾਜ ਦੀ, ਨਿਸ਼ਾਨ ਸੀ, ਤੇ ਉਹਦਾ ਨਾਮ ਭਾਈ ਭਗਤੂ ਰੱਖਿਆ, ਤੇ ਕਰਨੀ ਕਥਨੀ ਵਾਲੇ ਹੋਏ ਭਗਤੂ ਜੀ। ਇੱਕ ਜਿੱਥੇ ਮਹਾਰਾਜ ਜੀ ਕਿਰਪਾ ਕਰ ਦੇਣ, ਖੁਸ਼ੀ ਵਿੱਚ ਆ ਜਾਣ, ਉੱਥੇ ਦੇਖੋ ਮੱਥੇ ਦੀ ਲਿਖਤ ਵੀ ਸਿੱਧੀ ਹੋ ਜਾਂਦੀ ਹੈ। ਮਹਾਰਾਜ ਜੀ ਉਹ ਵੀ ਕਿਰਪਾ ਕਰ ਸਕਦੇ, ਜਿਵੇਂ ਮਾਈ ਨੂੰ ਦੇਖੋ ਸੱਤ ਪੁੱਤਰ ਦੇਤੇ ਸੀ ਛੇਵੇਂ ਪਾਤਸ਼ਾਹ ਨੇ ਦੇਤੇ ਸੀ ਨਾ, ਜਦੋਂ ਭਾਈ ਗੁਰਦਾਸ ਜੀ ਨੇ ਦੱਸਿਆ ਸੀ, ਕਹਿੰਦੇ ਮਾਤਾ ਮਹਾਰਾਜ ਨੇ ਮੋੜਤਾ, ਹੱਸ ਪਏ ਭਾਈ ਗੁਰਦਾਸ ਜੀ। ਕਹਿੰਦੇ ਉਹਨਾਂ ਤੇ ਕਿਹਾ ਵੀ ਤੇਰੇ ਕਰਮਾਂ 'ਚ ਪੁੱਤਰ ਨਹੀਂ, ਜਾ ਚਲੀ ਜਾ ਮਾਤਾ। ਕਹਿੰਦੇ ਤੂੰ ਗਲਤ ਗਈ ਹੈ, ਫਿਰ ਤੈਨੂੰ ਸਿੱਖਿਆ ਨਹੀਂ ਸੀ ਦਿੱਤੀ ਕਿਸੇ ਨੇ। ਕਹਿੰਦੇ ਹੁਣ ਐਂ ਕਰੀਂ, ਜਦੋਂ ਮਹਾਰਾਜ ਲੰਘਣਗੇ ਨਾ ਘੋੜੇ ਤੇ, ਕਹਿੰਦੇ ਕਲਮ ਦਵਾਤ ਲੈ ਕੇ ਜਾਈਂ, ਇੱਕ ਏਡਾ ਕੁ ਕਾਗਜ਼ ਲੈ ਜੀਂ, ਇੱਕ ਕਲਮ ਦਵਾਤ ਲੈ ਜੀਂ। ਤੇ ਮਹਾਰਾਜ ਜਦੋਂ ਕਹਿਣਗੇ ਨਾ ਮਾਤਾ ਤੇਰੇ ਕਰਮਾਂ 'ਚ ਨਹੀਂ, ਅੱਗੇ ਦਵਾਤ ਕਲਮ ਕਰ ਦੀਂ। ਕਹਿੰਦੇ ਮਹਾਰਾਜ ਉੱਥੇ ਵੀ ਤੁਸੀਂ ਲਿਖਣਾ ਸੀ, ਇੱਥੇ ਵੀ ਤੁਸੀਂ ਲਿਖਣਾ। ਇਸੇ ਤਰ੍ਹਾਂ ਕੀਤਾ ਮਹਾਰਾਜ ਜੀ ਘੋੜੇ ਤੇ ਜਾ ਰਹੇ ਸੀ, ਗੁਲਾਮ ਫੜ ਲਈ, ਅੱਗੇ ਹੋ ਗਈ ਮਾਤਾ। ਤੇ ਮਹਾਰਾਜ ਨੇ ਕਿਹਾ ਮਾਤਾ ਕੀ ਚਾਹੀਦਾ? ਤੇ ਮਾਤਾ ਕਹਿੰਦੀ ਮਹਾਰਾਜ ਪੁੱਤਰ ਦੀ ਦਾਤ ਚਾਹੀਦੀ ਹੈ, ਮੇਰੀ ਸਾਰੀ ਜ਼ਿੰਦਗੀ ਲੰਘ ਗਈ, ਸੰਤਾਨ ਦੀ ਪ੍ਰਾਪਤੀ ਨਹੀਂ ਹੋਈ। ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਮਾਤਾ ਤੇਰੇ ਕਰਮਾਂ 'ਚ ਪੁੱਤਰ ਦੀ ਦਾਤ ਨਹੀਂ, ਸੰਤਾਨ ਦੀ ਪ੍ਰਾਪਤੀ ਨਹੀਂ। ਤੇ ਮਾਤਾ ਨੇ ਫਟਾਫਟ ਕੱਢਿਆ ਕਾਗਜ਼ ਤੇ ਦਵਾਤ ਕੱਢ ਕੇ, ਕਲਮ ਕੱਢ ਕੇ ਅੱਗੇ ਕੀਤੀ ਛੇਵੇਂ ਪਾਤਸ਼ਾਹ। ਕਹਿੰਦੇ ਪਿਤਾ ਜੀ ਇੱਥੇ ਵੀ ਤੁਸੀਂ ਹੋ, ਦਰਗਾਹ ਵਿੱਚ ਵੀ ਤੁਸੀਂ ਹੋ, ਜੇ ਉੱਥੇ ਨਹੀਂ ਲਿਖਿਆ ਭੁੱਲ ਗਏ ਤੇ ਹੁਣ ਲਿਖ ਦਿਓ। ਸਤਿਗੁਰੂ ਜੀ ਹੱਸ ਪਏ, ਕਹਿੰਦੇ ਤੁਸੀਂ ਆਪਣੇ ਆਪ ਨਹੀਂ ਆਏ, ਕਿਸੇ ਦੇ ਭੇਜੇ ਆਏ, ਕਿਉਂਕਿ ਜੇ ਆਪਣੇ ਆਪ ਆਉਂਦੇ ਤੁਸੀਂ ਖਾਲੀ ਹੱਥ ਹੁੰਦੇ। ਤੇ ਸਤਿਗੁਰੂ ਜੀ ਹੱਸ ਪਏ, ਕਹਿੰਦੇ ਮਾਤਾ ਲਿਆ ਫਿਰ ਕਲਮ ਦਵਾਤ ਤੇ ਕਾਗਜ਼ ਲਿਆ, ਐ ਕਰੀਏ ਲਿਖ ਦਿੰਦੇ ਆ। ਤੇ ਦੇਖੋ ਮਹਾਰਾਜ ਜਦੋਂ ਲਿਖਣ ਲੱਗੇ, ਪਾਣਾ ਸੀ ਐਕਾ, ਤੇ ਘੋੜੇ ਨੇ ਇੱਕੋ ਦਮ ਪੈੜ ਮਾਰਿਆ, ਹਿੱਲ ਗਿਆ ਹੱਥ ਤੇ ਸੱਤ ਬਣ ਗਿਆ। ਤੇ ਮਹਾਰਾਜ ਜੀ ਬੜਾ ਹੱਸੇ, ਕਹਿੰਦੇ ਮਾਤਾ ਤੈਨੂੰ ਤਾਂ ਇੱਕ ਪੁੱਤਰ ਮਿਲਣਾ ਸੀ ਤੇ ਅਕਾਲ ਪੁਰਖ ਨੇ ਐਸੀ ਕਿਰਪਾ ਕੀਤੀ ਤਾਂ ਸੱਤ ਬਣ ਗਏ, ਹੁਣ ਤੇਰੇ ਘਰ ਸੱਤ ਪੁੱਤਰ ਹੋਣਗੇ। ਤੇ ਐ ਕਰੀਂ ਕੁਝ ਪੁੱਤਰ ਸਾਨੂੰ ਸੇਵਾ ਵਾਸਤੇ, ਗੁਰੂ ਘਰ ਦੀ ਸੇਵਾ ਵਾਸਤੇ ਕਿੰਨੇ ਭੇਟਾ ਕਰੇਂਗੇ? ਤੇ ਮਾਤਾ ਨੂੰ ਲਾਲਚ ਆ ਗਿਆ। ਮਾਤਾ ਜੀ ਕਹਿੰਦੇ ਨਹੀਂ, ਇੱਕ ਪੁੱਤਰ ਮੇਰਾ ਆਹ ਕੰਮ ਕਰੇਗਾ, ਇੱਕ ਆਹ ਕਰੇਗਾ, ਗਿਣ ਕੇ ਸੁਣਾ ਤੇ ਮਹਾਰਾਜ ਨੂੰ। ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਮਾਤਾ ਪਹਿਲੋਂ ਤਾਂ ਇੱਕ ਵੀ ਨਹੀਂ ਸੀ ਮਿਲਦਾ, ਹੁਣ ਸੱਤ ਮਿਲ ਗਏ, ਫਿਰ ਵੀ ਰੱਜ ਨਹੀਂ ਹੈ, ਫਿਰ ਵੀ ਹਉਮੈ ਪੈਦਾ ਹੋ ਗਈ, ਦੇਖ ਲੈ। ਤੇ ਮਹਾਰਾਜ ਜੀ ਦੇਖੋ ਸੱਤ ਪੁੱਤਰ ਬਖਸ਼ੇ ਮਾਤਾ ਨੂੰ। ਲੰਮਾ ਇਤਿਹਾਸ ਹੈ, ਆਪਣੇ ਕੋਲ ਸਮਾਂ ਘੱਟ ਹੈ, ਉਸ ਇਤਿਹਾਸ ਵਿੱਚੋਂ ਅੱਗੇ ਦੀ ਅੱਗੇ ਸਾਖੀਆਂ ਸੇਧ ਮਿਲ ਜਾਂਦੀ ਹੈ। ਤੇ ਮਹਾਰਾਜ ਜੀ ਜਦੋਂ ਕਿਰਪਾ ਕਰਦੇ ਨੇ, ਕਰਮ ਵੀ ਬਦਲ ਸਕਦੇ ਹਨ, ਉਹਨਾਂ ਵਿੱਚ ਪਾਵਰ ਹੈ, ਤਾਂ ਹੀ ਆਪਾਂ ਉਹਦੇ ਚਰਨਾਂ ਤੇ ਮੱਥਾ ਰੱਖਦੇ ਹਾਂ। ਗੁਰਸਿੱਖ ਨੂੰ ਹਦਾਇਤ ਹੈ ਕਿ ਜਦੋਂ ਆਉਣਾ ਮਹਾਰਾਜ ਦੇ ਚਰਨਾਂ ਤੇ ਮਸਤਕ ਰੱਖ ਕੇ ਤਲੀਆਂ ਲਾਉਂਦੇ ਹੱਥਾਂ ਦੀਆਂ, ਹੱਥਾਂ ਦੀ ਰੇਖਾ ਸਿੱਧੀਆਂ ਹੋ ਜਾਣ, ਕਿਉਂਕਿ ਉੱਥੇ ਚਰਨ ਹੈ ਮਹਾਰਾਜ, ਚਰਨ ਧੂੜ ਹੈ, ਉਹ ਪਾਵਰ ਹੈ ਉਹਦੇ ਵਿੱਚ। ਜਦੋਂ ਅਸੀਂ ਮਸਤਕ ਦੀ ਰੇਖਾ ਰੱਖਦੇ ਹਾਂ ਹੱਥਾਂ ਦੀ, ਤੇ ਮਹਾਰਾਜ ਜੀ ਉਹ ਪਵਿੱਤਰ ਕਰਦੇ ਹਨ, ਮਾੜੀਆਂ ਰੇਖਾਵਾਂ ਖਤਮ ਕਰਦੇ ਹਨ, ਸ਼ੁਭ ਰੇਖਾਵਾਂ ਜਾਗਦੀਆਂ ਹਨ। ਫਿਰ ਕਿਤੇ ਪੰਡਤ ਕੋਲ ਦਿਖਾਣ ਦੀ ਲੋੜ ਨਹੀਂ ਪੈਂਦੀ, ਕਿਤੇ ਜਾ ਕੇ ਪੁੱਛਣਾ ਪਾਉਣ ਦੀ ਲੋੜ ਨਹੀਂ ਪੈਂਦੀ, ਜੇ ਇਹਦੇ ਤੇ ਯਕੀਨ ਹੈ ਬਾਪੂ ਤੇ। ਪਰ ਆਪਾਂ ਯਕੀਨ ਨਹੀਂ ਕਰਦੇ, ਆਪਾਂ ਨਾਲ ਦੀ ਨਾਲ ਜਾ ਕੇ ਆਪਾਂ ਆਪਣਾ ਪੰਡਤਾਂ ਦੇ ਕੋਲ ਕਦੀ ਕਿਸੇ ਕੋਲ ਪਹੁੰਚ ਜਾਂਦੇ ਹਾਂ, ਪਰ ਇੱਥੇ ਯਕੀਨ ਬਣਾਓ, ਜਿਨ੍ਹਾਂ ਤੇ ਉਹ ਕਿਰਪਾ ਕਰਦਾ ਫਿਰ ਕਿਤੇ ਪਿਆਰਿਓ ਜਾਣ ਦੀ ਲੋੜ ਨਹੀਂ। ਇੱਥੇ ਜਦੋਂ ਸਿਰ ਰੱਖ ਕੇ ਮੱਥਾ ਟੇਕ ਲਿਆ ਨਾ, ਹੱਥ ਰੱਖ ਤੇ ਤਲੀਆਂ ਸਿੱਧੀਆਂ ਕਰਕੇ ਥੱਲੇ ਰੱਖਦੇ ਆ, ਸਮਝ ਲਓ ਕਿ ਮਹਾਰਾਜ ਨੇ ਕਿਰਪਾ ਦਾ ਹੱਥ ਰੱਖਤਾ ਸੀਸ ਤੇ। ਇਹ ਵਿਸ਼ਵਾਸ ਬਣ ਜਾਂਦਾ ਗੁਰਸਿੱਖ ਦਾ, ਫਿਰ ਉਹ ਕਿਤੇ ਨਹੀਂ ਜਾਂਦਾ ਪਿਆਰਿਓ। ਤੇ ਮਹਾਰਾਜ ਜੀ ਇੱਥੇ ਵਾਹ ਵਾਹ ਤੋਂ ਭਾਵ ਹੁੰਦਾ ਉਸਤਤ ਗਾਣੀ। ਤੇ ਪਾਤਸ਼ਾਹ ਜੀ ਸਾਨੂੰ ਵਾਰ-ਵਾਰ ਦ੍ਰਿੜ ਕਰਾਉਂਦੇ, ਨਾਨਕ ਵਾਹ ਵਾਹ ਏਕੋ ਕਰ ਸਲਾਹੀਐ, ਜੇ ਸਤਿਗੁਰ ਦੀਆ ਦਿਖਾਏ। ਮਹਾਰਾਜ ਜੀ ਕਹਿੰਦੇ ਇੱਕੋ ਦੀ ਸਿਫਤ ਗਾਣੀ ਹੈ। ਨਾਨਕ ਵਾਹ ਵਾਹ ਇੱਕੋ ਕਰ। ਮਹਾਰਾਜ ਜੀ ਕਹਿੰਦੇ ਇੱਕੋ ਦੀ ਵਾਹ ਗਾ, ਦੂਜਿਆਂ ਨੂੰ ਛੱਡ ਦੇ ਸਰੀਰਾਂ ਨੂੰ, ਕਿ ਦੁਨੀਆ ਦੀ ਵਾਹ ਵਾਹ ਕਰੀ ਜਾ। ਇੱਕੋ ਨੂੰ ਮਹਾਰਾਜ ਜੀ ਕਹਿੰਦੇ ਸਲਾਹਣਾ, ਸਲਾਹੀਏ ਜੇ ਸਤਿਗੁਰ ਦੀਆ ਦਿਖਾਏ। ਮਹਾਰਾਜ ਜੀ ਕਹਿੰਦੇ ਪਰ ਸੱਚੇ ਸਤਿਗੁਰ ਨੇ ਉਹ ਦਿਖਾਣਾ ਰਸਤਾ, ਆਉਣਾ ਸਤਿਗੁਰ ਕੋਲ ਹੈ। ਮਹਾਰਾਜ ਜੀ ਕਹਿੰਦੇ ਇੱਥੇ ਆਣ ਕੇ ਤੈਨੂੰ ਮੱਤ ਆ ਜਾਣੀ, ਉਹਨੇ ਨਜ਼ਰ ਕਰਾ ਦੇਣਾ, ਦਿਖਾ ਦੇਣਾ। ਮਹੱਲਾ ਤੀਜਾ। ਵਾਹ ਵਾਹ ਗੁਰਮੁਖ ਸਦਾ ਕਰੇ, ਮਨਮੁਖ ਮਰੇ ਬਿਖ ਖਾਏ। ਦੇਖੋ ਅਗਲਾ ਪਦ ਮਹਾਰਾਜ ਜੀ ਮਨਮੁਖ ਬਾਰੇ ਦੱਸਦੇ ਹਨ। ਦੋ ਪਦ ਹਨ ਸਾਰੇ ਸ਼ਲੋਕਾਂ ਦੇ। ਪਹਿਲੇ ਪਦ ਵਿੱਚ ਮਹਾਰਾਜ ਜੀ ਉਸਤਤ ਦੱਸਦੇ ਹਨ, ਉਹਦੇ ਗੁਣ ਦਰਸਾਉਂਦੇ ਹਨ। ਦੂਜੇ ਪਦ ਵਿੱਚ ਮਹਾਰਾਜ ਜੀ ਨਾਲ ਮਨਮੁਖ ਬਾਰੇ ਦੱਸਦੇ ਹਨ, ਜਿਹੜੇ ਮੰਨਦੇ ਨਹੀਂ, ਮਰਨ ਦੀ ਮਰਜ਼ੀ ਕਰਦੇ ਹਨ। ਜਿਹੜਾ ਮਨੁੱਖ ਢੀਠ ਹੁੰਦਾ ਉਹਦੇ ਬਾਰੇ ਦੱਸਦੇ ਹਨ, ਵਾਹ ਵਾਹ ਗੁਰਮੁਖ ਸਦਾ ਕਰੇ। ਮਹਾਰਾਜ ਜੀ ਕਹਿੰਦੇ ਗੁਰਮੁਖ ਤਾਂ ਉਹਦੀ ਉਸਤਤ ਗਾਉਂਦੇ ਹਨ, ਪਰ ਮਨਮੁਖ ਮਨਮੁਖ ਮਰੇ ਬਿਖ ਖਾਏ। ਪਰ ਮਹਾਰਾਜ ਜੀ ਕਹਿੰਦੇ ਮਨ ਦੀ ਮਰਜ਼ੀ ਨਾਲ ਤੁਰਨ ਵਾਲਾ ਜਿਹੜਾ ਮਨੁੱਖ ਹੈ, ਉਹ ਬਿਖ ਜ਼ਹਿਰ ਖਾਂਦਾ ਹੋਇਆ, ਔਗਣ ਕਰਦਾ ਹੋਇਆ ਮਰਦਾ ਹੈ। ਵਾਰ-ਵਾਰ ਮਰਦਾ ਹੈ, ਇੱਕ ਇੱਕ ਦਿਨ ਮਰਦਾ ਹੈ, ਕਿਉਂ ਔਗਣਾਂ ਵਿੱਚ ਫਸਿਆ ਰਹਿੰਦਾ। ਉਹਨਾਂ ਵਾਹ ਵਾਹ ਨਾ ਭਾਵਈ, ਦੁਖੇ ਦੁੱਖ ਵਿਹਾਏ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਤਾਂ ਉਸਤਤ ਚੰਗੀ ਨਹੀਂ ਲੱਗਦੀ, ਉਹਦੀ ਵਾਹ ਵਾਹ ਚੰਗੀ ਨਹੀਂ ਲੱਗਦੀ, ਭਾਉਂਦੀ ਨਹੀਂ। ਤੇ ਮਹਾਰਾਜ ਜੀ ਕਹਿੰਦੇ ਦੁੱਖੋ ਦੁੱਖ ਵਿਹਾਏ। ਮਹਾਰਾਜ ਜੀ ਕਹਿੰਦੇ ਦੁੱਖ ਤੋਂ ਦੁੱਖ ਪੈਦਾ ਹੋਈ ਜਾਂਦੇ ਹਨ। ਗੁਰਮੁਖ ਅੰਮ੍ਰਿਤ ਪੀਵਨਾ, ਵਾਹ ਵਾਹ ਕਰੇ ਲਿਵ ਲਾਏ। ਪਰ ਗੁਰਮੁਖ ਜਿਹੜਿਆਂ ਨੂੰ ਅੰਮ੍ਰਿਤ ਨੂੰ ਪੀਂਦੇ ਹਨ, ਉਹਨਾਂ ਦਾ ਭੋਜਨ ਪੀਣ ਖਾਣ ਜਿਹੜਾ ਉਹ ਅੰਮ੍ਰਿਤ ਰੂਪੀ ਨਾਮ ਹੈ। ਕਰੇ ਲਿਵ, ਉਹ ਲਿਵ ਲਾ ਕੇ ਉਹਨੂੰ ਚੱਖਦੇ ਹਨ, ਪੀਂਦੇ ਹਨ ਬਾਣੀ ਰਸ ਨੂੰ। ਨਾਨਕ ਵਾਹ ਵਾਹ ਕਰੇ ਸੇ ਜਨ ਨਿਰਮਲੇ, ਤ੍ਰੈ ਭਵਨ ਸੋਝੀ ਪਾਏ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਕਹਿੰਦੇ ਨਾਨਕ ਵਾਹ ਵਾਹ ਕਰੇ ਸੇ ਜਨ ਨਿਰਮਲੇ। ਮਹਾਰਾਜ ਜੀ ਕਹਿੰਦੇ ਉਹ ਜਨ ਨਿਰਮਲ ਬਣ ਜਾਂਦੇ ਹਨ। ਤ੍ਰੈ ਭਵਨ, ਤਿੰਨਾਂ ਭਵਨਾਂ ਦੀ ਉਹਨਾਂ ਨੂੰ ਸੋਝੀ ਹੋ ਜਾਂਦੀ ਹੈ। ਜਿਹੜਾ ਕਿ ਜ਼ਿੰਦਗੀ ਵਿੱਚ ਸਦਾ ਹੀ ਉਹਦੀ ਵਾਹ ਗਾਉਂਦਾ ਹੈ ਨਾ, ਉਹਦੀ ਉਸਤਤ ਕਰਦਾ ਹੈ, ਸਹਿਜੇ ਸਹਿਜੇ ਉਹਨੂੰ ਸੋਝੀ ਆਉਣੀ ਸ਼ੁਰੂ ਹੋ ਜਾਂਦੀ। ਤ੍ਰੈ ਭਵਨ ਸੋਝੀ ਹੋਏ। ਮਹਾਰਾਜ ਜੀ ਕਹਿੰਦੇ ਅੰਧੇਰਾ ਦੂਰ ਹੋ ਜਾਂਦਾ ਗਿਆਨਤਾ ਦਾ, ਪ੍ਰਕਾਸ਼ ਹੋ ਜਾਂਦਾ, ਤਿੰਨ ਭਵਨ ਸੁੱਝਣ ਲੱਗ ਜਾਂਦੇ ਹਨ। ਪੌੜੀ। ਹਰ ਕੇ ਭਾਣੇ ਗੁਰ ਮਿਲੈ, ਸੇਵਾ ਭਗਤ ਬਨੀਜੈ। ਪੌੜੀ ਵਿੱਚ ਮਹਾਰਾਜ ਫਿਰ ਬਚਨ ਕਰਦੇ ਹਨ, ਕਹਿੰਦੇ ਹਰੀ ਦੇ ਭਾਣੇ ਵਿੱਚ ਗੁਰੂ ਮਿਲਦਾ ਸੱਚਾ। ਜਦੋਂ ਉਹਦਾ ਹੁਕਮ ਹੁੰਦਾ ਨਾ ਹਰੀ ਦਾ, ਤੇ ਉਹ ਆਪ ਹੀ ਸਹਿਜੇ ਸਹਿਜੇ ਗੁਰੂ ਨਾਲ ਮੇਲ ਕਰਾਂਦਾ। ਸੇਵਾ ਭਗਤ ਬਨੀਜੈ। ਫਿਰ ਜ਼ਿੰਦਗੀ ਵਿੱਚ ਸੇਵਾ ਕਰਨ ਦੀ ਅਕਲ ਆਉਂਦੀ ਹੈ, ਭਾਵਨਾ ਬਣਦੀ ਹੈ, ਸੋਝੀ ਹੁੰਦੀ ਹੈ। ਬਨੀਜੈ। ਹਰ ਕੈ ਭਾਣੇ ਹਰ ਮਨ ਵਸੇ ਸਹਿਜੇ ਰਸ ਪੀਜੈ। ਹਰੀ ਦੇ ਭਾਣੇ ਵਿੱਚ ਮਨ ਉਹਦੇ ਚਰਨਾਂ ਵਿੱਚ ਆ ਵਸਦਾ, ਟਿਕਦਾ, ਸਹਿਜੇ ਰਸ ਪੀਜੈ। ਫਿਰ ਸਹਿਜੇ ਸਹਿਜੇ ਨਾਮ ਰਸ ਨੂੰ ਪੀਂਦਾ ਮਨੁੱਖ। ਹਰ ਕੇ ਭਾਣੇ ਸੁਖ ਪਾਈਐ, ਹਰ ਲਾਹਾ ਨਿਤ ਲੀਜੈ। ਹਰੀ ਦੇ ਭਾਣੇ ਵਿੱਚ ਹੀ ਸਭ ਕੁਝ ਹੈ। ਮਹਾਰਾਜ ਜੀ ਕਹਿੰਦੇ ਉਹ ਸੁੱਖ ਪਾਈਦਾ, ਉਹਦੇ ਭਾਣੇ ਵਿੱਚ ਮਨੁੱਖ ਆ ਜਾਂਦਾ। ਫਿਰ ਮਹਾਰਾਜ ਜੀ ਕਹਿੰਦੇ ਫਿਰ ਸੁੱਖ ਪਾਉਂਦਾ। ਹਰ ਲਾਹਾ ਨਿਤ ਲੀਜੈ, ਨਿਤ ਦਾ ਉਹ ਲਾਹਾ ਖੱਟਦਾ, ਨਿਤਾ ਪ੍ਰਤੀ ਉਹਦਾ ਬਾਣੀ ਸੁਣਦਾ, ਉਹਦੇ ਗੁਣਾਂ ਦਾ ਲਾਭ ਖੱਟਦਾ। ਹਰ ਕੇ ਤਖਤ ਬਿਹਾਲੀਏ ਨਿਤ ਘਰ ਸਦਾ ਵਸੀਜੈ। ਫਿਰ ਐਸੀ ਦੇਖੋ ਮਹਾਰਾਜ ਕਿਰਪਾ ਕਰਦੇ ਹਨ, ਅਖੀਰ ਵਿੱਚ ਕਹਿੰਦੇ ਹਨ, ਕਹਿੰਦੇ ਹਰੀ ਕੇ ਤਖਤ, ਹਰੀ ਦੇ ਤਖਤ ਮਹਾਰਾਜ ਜੀ ਕਹਿੰਦੇ ਉਹ ਤਖਤਾਂ ਤੇ ਬਿਠਾ ਦਿੰਦਾ ਗੁਰਸਿੱਖ ਨੂੰ। ਹਰ ਕੈ ਤਖਤ ਬਿਹਾਲੀਏ ਨਿਤ ਘਰ ਸਦਾ ਵਸੀਜੈ। ਉਹਦੇ ਹਿਰਦੇ ਘਰ ਦੇ ਵਿੱਚ ਮਹਾਰਾਜ ਜੀ ਕਹਿੰਦੇ ਸਦਾ ਵਸ ਕੇ ਆਣ ਕੇ ਉਹ ਪ੍ਰਕਾਸ਼ ਹੋ ਜਾਂਦਾ, ਵਸ ਜਾਂਦਾ, ਆਣ ਕੇ ਬੈਠ ਜਾਂਦਾ। ਹਰ ਕਾ ਭਾਣਾ ਤਿੰਨੀ ਮੰਨਿਆ ਜਿਨ੍ਹਾਂ ਗੁਰੂ ਮਿਲੀਜੈ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦਾ ਮੇਲ ਹੀ ਹੋ ਗਿਆ ਨਾ ਉਹਦੇ ਨਾਲ, ਗੁਰੂ ਜਿਨ੍ਹਾਂ ਨੂੰ ਸੱਚਾ ਮਿਲ ਗਿਆ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਤੋਂ ਆਪ ਹੀ ਭਾਣਾ ਮਨਾਉਂਦਾ ਸੀ। ਅਸੀਂ ਆਪਣੇ ਆਪ ਉਹਦਾ ਭਾਣਾ ਨਹੀਂ ਮੰਨ ਸਕਦੇ, ਜਿੰਨਾ ਮਰਜ਼ੀ ਅਸੀਂ ਕਹੀ ਜਾਈਏ ਅਸੀਂ ਭਾਣੇ ਵਿੱਚ ਨਹੀਂ ਹਾਂ, ਪਰ ਜਦੋਂ ਆਪ ਉਹ ਕਿਰਪਾ ਕਰਦਾ ਨਾ, ਆਪ ਨਾਲ ਖੜਦਾ, ਤੇ ਉਸੇ ਮਨੁੱਖ ਤੋਂ ਭਾਣਾ ਮਨਾ ਦਿੰਦਾ। ਉਹ ਭਾਣਾ ਮੰਨਣ ਦੀ ਉਹ ਬੁੱਧੀ ਬਖਸ਼ ਦਿੰਦਾ, ਤਾਕਤ ਬਖਸ਼ ਦਿੰਦਾ। ਪਾਤਸ਼ਾਹ ਜੀ ਕਹਿੰਦੇ ਹਰ ਕਾ ਭਾਣਾ ਤਿੰਨੀ ਮੰਨਿਆ ਜਿਨ੍ਹਾਂ ਗੁਰੂ ਮਿਲੀਜੈ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਸੱਚਾ ਗੁਰੂ ਮਿਲ ਗਿਆ, ਪ੍ਰਾਪਤ ਹੋ ਗਿਆ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਤੋਂ ਦੇਖੋ ਉਹਨੇ ਭਾਣਾ ਮਨਾਤਾ। ਮਤੀ ਦਾਸ ਜੀ ਤੇ ਆਰਾ ਚੱਲ ਰਿਹਾ, ਸਤੀ ਦਾਸ ਜੀ ਨੂੰ ਰੂੰ ਚ ਸਾੜ ਰਹੇ ਹਨ, ਭਾਈ ਦਿਆਲਾ ਜੀ ਉਬਲ ਰਹੇ ਹਨ। ਇਹ ਭਾਣਾ ਹੀ ਹੈ ਨਾ, ਉਹਨਾਂ ਨੂੰ ਸੱਚਾ ਗੁਰੂ ਮਿਲਿਆ ਤਾਂ ਭਾਣਾ ਮੰਨਣ ਦੀ ਅਕਲ ਆ ਗਈ। ਇਹ ਗੁਰੂ ਮਿਲਣ ਦੀ ਨਿਸ਼ਾਨੀ ਹੈ। ਆਈਏ ਅੱਜ ਦੇ ਸ਼ਬਦ ਦੀ ਵਿਚਾਰ ਹੈ। ਸਤਿਗੁਰੂ ਜੀ ਮਿਹਰ ਕਰਨ, ਹਾਜ਼ਰੀਆਂ ਪ੍ਰਵਾਨ ਕਰਨ, ਬਾਣੀ ਵਿਚਾਰ ਦੇ ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਭਾਈ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।